ਲਓ ਵੀ ਮਿੱਤਰੋ, ਇਸ ਟਾਈਮ ਆਪਾਂ ਗੁਰੂ ਹਰਸਹਾਏ ਦੇ ਪਾਰਕ ਦੇ ਵਿੱਚ ਖੜੇ ਆ ਤੇ ਇਹ ਜਿਹੜੇ ਵਿਅਕਤੀ ਤੁਸੀਂ ਦੇਖ ਰਹੇ ਹੋ, ਇਹਨਾਂ ਨਾਲ ਇੱਕ ਅਜਿਹੀ ਘਟਨਾ ਵਾਪਰੀ, ਆਪਾਂ ਪੂਰੀ ਗੱਲਬਾਤ ਦੱਸਦੇ ਆ। ਇਹ ਕਹਿੰਦੇ ਨੇ ਕਿ ਮੈਨੂੰ ਕਿਸੇ ਨੇ ਕਿਡਨੈਪ ਕੀਤਾ। ਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਸਰ, ਮੇਰਾ ਨਾਮ ਸੁਖਵਿੰਦਰ ਸਿੰਘ, ਡੈਡੀ ਦਾ ਨਾਮ ਫਲਕ ਸਿੰਘ, ਪਿੰਡ ਸੋਹਣਾ ਸੰਦੜ, ਮੋਹਾਲੀ ਕੈਬ ਦਾ ਕੰਮ ਕਰਦਾ।
ਅੱਛਾ, ਹੂੰ ਜੀ।
ਮੈਨੂੰ ਇਹਨਾਂ ਮੋਹਾਲੀ ਤੋਂ ਆਪਣੇ ਰਿਸ਼ਤੇਦਾਰ ਕਿਸੇ ਨਾਲ ਕਹਿ ਕੇ ਫੋਨ 'ਚ ਅਤੇ ਇਹਨਾਂ ਮੈਨੂੰ ਚੁਕਾਇਆ ਲੋਕੇਸ਼ਨ।
ਹੂੰ
ਇਹਨਾਂ ਨੇ ਮੈਨੂੰ ਉੱਥੋਂ ਲੋਕੇਸ਼ਨ ਮੰਗਵਾ, ਮੈਂ ਤੁਹਾਡੇ ਨਾਲ ਰਹਿਣਾ ਰਿਸ਼ਤੇਦਾਰੀ 'ਚ। ਮੈਂ ਕੋਈ ਗੱਲ ਨਹੀਂ, ਮੇਰੇ ਕੋਲ ਆ ਜਾਓ। ਇਹਨਾਂ ਮੈਨੂੰ ਉੱਥੋਂ ਚੱਕਿਆ, ਲੈ ਗਏ ਰਿਆਤ ਬਾਹਰਾ ਯੂਨੀਵਰਸਿਟੀ। ਰਿਆਤ ਬਾਹਰਾ ਯੂਨੀਵਰਸਿਟੀ ਮੇਰੇ ਨਾਲ ਕੁੱਟਮਾਰ ਕਰੀ।
ਹੂੰ
ਕੁੱਟਮਾਰ ਕਰਨ ਦੇ ਬਾਵਜੂਦ ਮੈਨੂੰ ਆਪਦੇ ਫਲੈਟ 'ਚ ਲੈ ਗਏ। ਆਪਦੇ ਫਲੈਟ 'ਚ ਲਿਜਾ ਕੇ ਇਹਨੇ ਮੇਰੇ 'ਤੇ ਰਾਤ ਬਹੁਤ ਕੁੱਟਮਾਰ ਕਰੀ।
ਹੂੰ
ਕੁੱਟਮਾਰ ਕਰਦਿਆਂ ਉਸ ਤੋਂ ਬਾਅਦ ਮੈਨੂੰ ਨਾ ਡਰਿੰਕਸ ਕਰਾਈ। ਡਰਿੰਕਸ ਕਰਾ ਕੇ ਮੇਰੇ 'ਤੇ ਪਿਸਟਲ ਦੀ ਨੋਕ ਰੱਖੀ ਗਈ।
ਹੂੰ
ਨੋਕ ਰੱਖਣ ਦੇ ਬਾਵਜੂਦ ਮੇਰੀ ਵੀਡੀਓ ਬਣਾਈਆਂ।
ਹੂੰ
ਵੀਡੀਓ ਬਣਾ ਕੇ ਸਾਰਾ ਮੈਨੂੰ ਕਹਿੰਦੇ ਸੀ, ਜੇ ਤੂੰ ਆਪਦਾ ਨਹੀਂ ਦੱਸੇਗਾ ਅਤੇ ਕਰਾਂਗੇ।
ਹੂੰ
ਇਹਨਾਂ ਦਾ ਮਤਲਬ ਮੇਰੇ ਕਿਸੇ ਰਿਸ਼ਤੇਦਾਰ ਨਾਲ ਰਿਲੇਟਿਵ ਲੈਣਾ ਦੇਣ ਦਾ ਕੋਈ ਮਸਲਾ ਹੈ, ਉਹਨਾਂ ਦੇ FIR ਦਰਜ ਹੋਈ ਵੀ ਹੈ, ਉਹਨਾਂ ਦੀ ਜ਼ਮਾਨਤਾਂ ਹੋਈਆਂ ਹੋਈਆਂ ਨੇ, ਉਹਨਾਂ ਦਾ ਮੇਰਾ ਕੋਈ ਮਸਲਾ ਨਹੀਂ ਸੀ, ਰੋਲ ਨਹੀਂ ਸੀ।
ਹੂੰ
ਇਹਨਾਂ ਮੈਨੂੰ ਉਹਨਾਂ ਦੇ ਚੱਕਰ ਵਿੱਚ ਮਾਰਨ ਦੀਆਂ ਧਮਕੀਆਂ ਦਿੱਤੀਆਂ, ਪਿਸਟਲ ਰੱਖਿਆ, ਬਹੁਤ ਮੇਰੇ ਨਾਲ ਮੰਦੇ ਹਾਲਾਤ ਕੀਤੇ।
ਹੂੰ ਹੂੰ ਅੱਛਾ, ਕਿਡਨੈਪ ਤੁਹਾਨੂੰ ਕਰ ਲਿਆ?
ਹਾਂਜੀ, ਕਿਡਨੈਪ ਮੈਨੂੰ ਕਰਿਆ।
ਕਿਉਂ ਕੀਤਾ ਉਹਨਾਂ ਨੇ? ਵੀ ਇਹ ਉਹਨਾਂ ਦਾ ਰਿਸ਼ਤੇਦਾਰ ਆ?
ਹਾਂਜੀ, ਉਹਨਾਂ ਦਾ ਰਿਸ਼ਤੇਦਾਰ ਹੈ ਜੀ। ਉਹਨਾਂ ਦਾ ਮੈਨੂੰ ਸਬੂਤ ਦੱਸੋ ਵੀ ਕੀ ਕਾਰਨ ਹੈ, ਵੀ ਕਿੱਥੇ ਗੱਡੀ ਹੈ, ਜੋ ਵੀ ਹੈ।
ਹੂੰ
ਉਸ ਤੋਂ ਬਾਅਦ ਮੈਨੂੰ ਇਹਨਾਂ ਚੱਕ ਕੇ ਲਿਆਂਦਾ। ਮੈਨੂੰ ਕਹਿੰਦੇ ਵੀ ਆਪਦਾ ਮੈਂ ਸਭ ਚੀਜ਼ਾਂ ਮੰਨਾਂ।
ਹੂੰ
ਮੈਂ ਕਿਹਾ ਤੁਸੀਂ ਮੇਰੀ ਗੱਡੀ ਮੇਰੇ ਕੋਲ ਹੈਗੀ, ਮੇਰੇ ਨਾਮ ਗੱਡੀ ਹੈ, ਤੁਸੀਂ ਮੇਰੀ ਗੱਡੀ ਆਪਦੇ ਨਾਮ ਕਰਾ ਲਓ, ਮੈਨੂੰ ਛੱਡ ਦਿਓ।
ਹੂੰ
ਮੈਨੂੰ ਮੇਰਾ ਫੋਨ ਵੀ ਇਹਨਾਂ ਸੁੱਚ ਆਫ ਕਰ ਲਿਆ ਔਰ ਸਿਮ ਵੀ ਕੱਢ ਕੇ ਸਾਈਡ 'ਤੇ ਰੱਖ ਦਿੱਤੀ ਵੀ ਕਿਸੇ ਬੰਦੇ ਦਾ ਕੋਈ ਲੋਕੇਸ਼ਨ ਨਾ ਪਹੁੰਚ ਸਕੇ, ਕਿਸੇ ਦਾ ਕੋਈ ਕੁਛ ਨਹੀਂ।
ਹੂੰ
ਉਦੋਂ ਮੈਨੂੰ ਚੱਕ ਕੇ ਦੂਸਰੇ ਦਿਨ ਤੁਰੇ ਖਰੜ ਤੋਂ ਇਹਨਾਂ ਲਿਆਂਦਾ ਜੀ ਗੁਰੂ ਹਰਸਹਾਇਆ ਵਾਇਆ ਕੱਢਾ ਫਰੀਦਕੋਟ, ਵੀ ਅੱਗੋਂ ਕਿਸੇ ਨੂੰ ਪਤਾ ਨਾ ਲੱਗੇ, ਔਰ ਹਰੇਕ ਟੂਲ ਟੈਕਸ ਬਚਾਇਆ।
ਹੂੰ
ਜੇ ਮੈਨੂੰ ਕਿਸੇ ਨਾਲ ਗੱਲ ਨਹੀਂ ਕਰਨ ਦਿੱਤੀ। ਜੇ ਮੈਂ ਇੱਕ ਵਾਰੀ ਵਾਈਫ ਨਾਲ ਗੱਲ ਕੀਤੀ, ਥੋੜ੍ਹਾ ਜਿਹਾ ਇਹਨੂੰ ਸੁਣਨ ਮਿਲੀ, ਇਹਨਾਂ ਨੂੰ ਮੈਂ ਥੋੜ੍ਹਾ ਜਿਹਾ ਦੱਸਿਆ ਵੀ ਮੈਂ ਗੁਰੂ ਹਰਸਹਾਇਆ ਫਰੀਦਕੋਟ ਵਾਇਆ ਆ ਰਿਹਾ।
ਹੂੰ
ਇਹ ਗੁਰੂ ਹਰਸਹਾਏ ਪਹੁੰਚੇ। ਪਹੁੰਚੇ ਤੇ ਮੇਰੇ ਕੋਲ ਐਫੀਡੇਵਿਟ ਕਰਾ ਰਹੇ ਸੀ। ਉੱਥੇ ਮੌਕੇ 'ਤੇ ਇਹ ਜਦੋਂ ਪਹੁੰਚੇ, ਉਹ ਬੰਦੇ ਫਰਾਰ ਹੋ ਗਏ।
ਹੂੰ ਹੂੰ ਅੱਛਾ, ਲੈਣ ਦੇਣ ਤੁਹਾਡੇ ਰਿਸ਼ਤੇਦਾਰਾਂ ਨਾਲ ਸੀ ਤੇ ਗੱਡੀ ਤੁਹਾਡੀ ਦਾ ਐਫੀਡੇਵਿਟ ਕਰਵਾਇਆ?
ਫਰਾਰ। ਹਾਂਜੀ, ਗੱਡੀ ਮੇਰੇ ਦਾ ਨਜਾਇਜ਼ ਐਫੀਡੇਵਿਟ ਕਰਾ ਰਹੇ ਸੀ। ਮੇਰੇ ਇਕੱਲੇ ਆਧਾਰ ਕਾਰਡ ਦੇ, ਮੇਰੇ ਕੋਲ ਹੋਰ ਕੋਈ ਪ੍ਰੂਫ ਨਹੀਂ, ਮਤਲਬ ਤੇ ਆਧਾਰ ਕਾਰਡ ਦੀ ਕਰਾ ਰਹੇ ਸੀ।
ਹੂੰ ਹੂੰ ਹੂੰ
ਅਤੇ ਉਸ ਤੋਂ ਬਾਅਦ ਮੇਰੀ ਵਾਈਫ ਜਦੋਂ ਉਹਨਾਂ ਕੋਲ ਪਹੁੰਚੀ, ਇੱਕ ਮਾਮਾ ਜੀ ਪਹੁੰਚੇ ਅਤੇ ਉਹ ਬੰਦੇ ਸਾਰੇ ਕੁਝ ਵਿੱਚੇ ਛੱਡਦੇ ਤੁਰ ਗਏ।
ਹੂੰ
ਬੱਸ ਚੜ੍ਹੇ ਸਾਦਿਕ ਨੂੰ ਅਤੇ ਰਸਤੇ 'ਚ ਮੇਰੀ ਵਾਈਫ ਔਰ ਮਾਮਾ ਨੇ ਗੱਡੀ ਮਗਰ ਲਾਈ ਅਤੇ ਇਹਨਾਂ ਨੂੰ ਪੁੱਛਿਆ ਵੀ ਕਿਉਂ ਤੁਸੀਂ ਕੀ ਕਰ ਰਹੇ ਸੀ, ਅਤੇ ਇਹ ਬਾਕੀ ਇਹਨਾਂ ਨੂੰ ਉੱਥੇ ਕੁੱਟਮਾਰ ਕੀਤੀ।
ਹੂੰ ਹੂੰ ਅੱਛਾ, ਇਹਨਾਂ ਨਾਲ ਕੁੱਟਮਾਰ ਕੀਤੀ?
ਵਾਲਾਂ ਤੋਂ ਪਕੜ। ਹਾਂਜੀ, ਕੁੱਟਮਾਰ ਇਹਨਾਂ ਨੂੰ ਕੀਤੀ ਅਤੇ
ਦੇਖੋ ਮਿੱਤਰੋ, ਇਹ ਕਹਿ ਰਹੇ ਨੇ ਵੀ ਮੈਨੂੰ ਤਾਂ ਕਿਡਨੈਪ ਕੀਤਾ ਹੀ ਕੀਤਾ, ਜਿਹੜੇ ਆ ਭੈਣ ਤੁਸੀਂ ਦੇਖ ਰਹੇ ਹੋ, ਇਹ ਕਹਿੰਦੇ ਵੀ ਇਹਨਾਂ ਨਾਲ ਵੀ ਕੁੱਟਮਾਰ ਕੀਤੀ। ਤੇ ਫਿਰ ਕੀ ਹੋਇਆ ਜੀ?
ਫਿਰ ਇਹਨਾਂ ਨੇ ਉਹਨਾਂ ਨੂੰ ਬੱਸ 'ਚ ਉਤਾਰਾ। ਬੱਸ 'ਚ ਉਤਾਰ ਕੇ ਪੁਲਿਸ ਕੰਪਲੇਂਟ ਦਿੱਤੀ। ਪੁਲਿਸ ਕੰਪਲੇਂਟ ਪਹੁੰਚਣ 'ਤੇ ਹੁਣ FIR ਦਰਜ ਅਸੀਂ ਕਰਾਉਣਾ ਚਾਹੁੰਦੇ ਹਾਂ, ਸਾਡੀ ਬਣਦੀ ਕਾਰਵਾਈ ਕੀਤੀ ਜਾਵੇ।
ਹੂੰ
ਮੈਨੂੰ ਮਾਰਨ ਦੀਆਂ ਧਮਕੀਆਂ ਬਹੁਤ ਦਿੱਤੀਆਂ। ਕੋਈ ਉਹਨਾਂ ਟੋਲ ਟੈਕਸ ਸਿੱਧਾ ਨਹੀਂ ਟਪਾਇਆ।
ਅੱਛਾ,
ਹਰੇਕ ਮੇਰੇ ਕੋਲ ਵੀਡੀਓ ਵੀ ਹੈਗੀਆਂ ਨੇ, ਜਿਹੜੇ ਟੂਲ ਮੈਨੂੰ ਲਈ ਫਿਰੇ ਨੇ ਜਗ੍ਹਾ 'ਤੇ ਕੀ ਕੀ ਕਰ ਰਹੇ ਨੇ।
ਹੂੰ
ਥੋੜ੍ਹਾ ਬਹੁਤਾ ਮੇਰੇ ਕੋਲ ਹੈਗਾ ਜਿੰਨਾ ਕੁ ਮੈਂ ਜੋ ਹੈਗਾ, ਬਾਕੀ ਫੋਨ ਮੇਰੇ ਕੋਲ ਨਹੀਂ ਹੈਗਾ ਸੀ।
ਹੂੰ ਨਹੀਂ, ਤੁਸੀਂ ਉਹਨਾਂ ਨੂੰ ਇਹ ਨਹੀਂ ਕਿਹਾ ਵੀ ਮੇਰਾ ਲੈਣ ਦੇਣ ਤੁਹਾਡੇ ਨਾਲ ਕੋਈ ਨਹੀਂ, ਮੇਰਾ ਲੈਣ ਦੇਣ ਤੁਹਾਡੇ ਨਾਲ ਕੋਈ ਦੇਣਾ ਨਹੀਂ, ਕੋਈ ਲੈਣਾ ਨਹੀਂ, ਜਿਹੜਾ ਤੁਹਾਡਾ ਲੈਣ ਦੇਣ ਆ ਉਹ ਮੇਰੇ ਰਿਸ਼ਤੇਦਾਰਾਂ ਨਾਲ ਆ, ਤੁਸੀਂ ਉਹਨਾਂ ਨਾਲ ਗੱਲ ਕਰੋ, ਮੈਨੂੰ ਕਿਉਂ ਕਿਡਨੈਪ ਕੀਤਾ?
ਜੀ, ਉਹਨਾਂ ਨਾਲ ਲੈਣ ਦੇਣ ਰਿਸ਼ਤੇਦਾਰਾਂ ਨਾਲ ਇਹ ਕੱਲ੍ਹ ਮਿਲੇ ਵੀ ਸੀ ਉਹਨਾਂ ਨੂੰ। ਇਹਨਾਂ ਦੀ ਮੀਟਿੰਗ ਗ੍ਰੇਸ਼ਨ ਹਸਪੀਟਲ ਕੋਲ ਚੱਲੀ ਹੈ, 1.5 ਤੋਂ 2 ਘੰਟੇ, 2.5 ਘੰਟੇ ਵੀ ਚੱਲੀ ਹੋਏਗੀ। ਮੈਂ 10-15 ਮਿੰਟ ਬਾਅਦ ਚ ਗਿਆ, ਮੈਂ ਕੱਲ੍ਹ ਘਰ ਤੋਂ ਗਿਆ ਸੀ। ਉਸ ਤੋਂ ਬਾਅਦ ਇਹਨਾਂ ਮੈਨੂੰ ਚੱਕਿਆ ਰਾਤ ਤੇ ਮੇਰੀ ਗੇਮ ਪਾ ਦਿੱਤੀ। ਚੱਕਣ ਦੇ ਬਾਵਜੂਦ ਮੇਰੇ ਨਾਲ ਬਹੁਤ ਮੰਦੇ ਹਾਲਾਤ ਕੀਤੇ ਤੇ ਮਤਲਬ ਬੁਰਾ ਮਾਰਨ।
ਸੁਖਵਿੰਦਰ ਜੀ, ਤੁਸੀਂ ਆਪਦੇ ਰਿਸ਼ਤੇਦਾਰਾਂ ਨਾਲ ਗੱਲ ਨਹੀਂ ਕੀਤੀ ਵੀ ਤੁਹਾਡੇ ਲੈਣ ਦੇਣ ਦੇ ਚੱਕਰ ਦੇ ਵਿੱਚ ਮੈਨੂੰ ਅਗਲੇ ਕਿਡਨੈਪ ਕਰ ਲਿਆ, ਇਹ ਸਮਝਦੇ ਨੇ ਵੀ ਇਹ ਤਾਂ ਰਿਸ਼ਤੇਦਾਰ ਆ, ਜੇ ਇਹਨਾਂ ਨੂੰ ਅਸੀਂ ਕਿਡਨੈਪ ਕੀਤਾ ਫਿਰ ਪੈਸੇ ਨਿਕਲ ਆਉਣਗੇ।
ਜੀ, ਰਿਸ਼ਤੇਦਾਰਾਂ ਨੇ ਮੈਂ ਸਭ ਗੱਲਾਂ ਕੀਤੀਆਂ, ਮੈਂ ਕਿਹਾ ਤੁਸੀਂ ਚਲੋ ਕਰ ਲਓ। ਕਹਿੰਦੇ ਜੀ ਸਾਡਾ ਹੋ ਗਿਆ ਕੰਪਰੋਮਾਈਜ਼। ਉਹਦਾ ਭਰਾ ਵੀ ਗਿਆ ਜਿਨ੍ਹਾਂ ਨੂੰ ਉਹਨਾਂ ਦਾ ਰੌਲਾ, ਹੋਰ ਵੀ ਮੁੰਡੇ ਹੈਗੇ ਸੀ, ਸਾਰੇ ਰਿਸ਼ਤੇਦਾਰ ਵੀ ਕੋਲ ਆ ਜਿਨ੍ਹਾਂ ਦਾ ਰੌਲਾ ਸੀ। ਮਤਲਬ ਇਹਨਾਂ ਨੂੰ ਕਿਸੇ ਨੇ ਲੋਕੇਸ਼ਨ ਨਹੀਂ ਦੱਸੀ ਵੀ ਕਿੱਥੇ ਹੈਗੇ ਆ, ਕੀ ਕਰ ਰਿਹਾ ਮੁੰਡੇ ਨੂੰ, ਕੀ ਕਰ। ਉਸ ਤੋਂ ਬਾਅਦ ਮੇਰੇ ਚਾਚਾ ਜੀ ਨੇ ਫੋਨ ਲਗਾਇਆ, ਚਾਚੇ ਨੂੰ ਪੁੱਛਿਆ ਗਿਆ ਵੀ ਕਿੱਥੇ, ਮੈਂ ਉਹਨੂੰ ਥੋੜ੍ਹਾ ਜਿਹਾ ਹਿੰਟ ਦਿੱਤਾ, ਮੈਂ ਇਸ ਤਰ੍ਹਾਂ ਬਸ। ਉਹ ਤੋਂ ਬਾਅਦ ਫੋਨ ਕੱਟਿਆ ਗਿਆ। ਉਹ ਤੋਂ ਬਾਅਦ ਮੇਰੀ ਕੋਈ ਗੱਲਬਾਤ ਨਹੀਂ ਹੋਈ। ਮੇਰੀ ਵਾਈਫ ਨਾਲ ਥੋੜ੍ਹੀ ਬਹੁਤੀ ਜ਼ਰੂਰ ਮੈਂ ਗੱਲ ਕਰਦਾ ਰਿਹਾ, ਉਹ ਵੀ ਮੇਰੇ ਕੋਲ ਖਲੋ ਕੇ ਧਮਕੀਆਂ ਦੇ ਕੇ ਕੁੱਟਮਾਰ ਕਰਕੇ ਵੀ ਮਤਲਬ ਕੋਈ ਉਹ ਜਿਹਾ ਬਿਆਨ ਦੇਵੀਂ, ਦੱਸ ਦਿੱਤਾ ਘਰੇ ਵਾਹ ਵਾਹ ਆ ਰਿਹਾ ਆ ਰਿਹਾ, ਤੇ ਆਪਦਾ ਹਿਸਾਬ ਲਾ ਲਈ, ਤੈਨੂੰ ਜਾਨੋਂ ਮਾਰ ਦਿਆਂਗੇ ਤੇ ਨਹਿਰ ਵਿੱਚ ਛੱਡ ਦਿਆਂਗੇ ਮਾਰ ਕੇ, ਪਤਾ ਨਹੀਂ ਲੱਗਣ ਦੇਗਾ।
ਅੱਛਾ, ਐਵੇਂ ਕਹਿੰਦੇ
ਹਾਂਜੀ ਹਾਂਜੀ। ਤੇ ਮੈਂ ਇਹਨਾਂ ਕੋ ਹੈਗਾ ਸੀ, ਇਹ ਮੈਨੂੰ ਟੱਕਰੇ ਵੀ ਨਾ, ਫਿਰ ਵੀ ਨਹੀਂ ਇਹਨਾਂ ਆਉਂਦਾ ਸੀ ਵੀ ਮੈਂ ਕੁਛ ਕਰ ਰਿਹਾ, ਮੈਂ ਤੁਸੀਂ 5 ਮਿੰਟ ਵੇਟ ਕਰੋ, ਮੈਂ ਤੁਹਾਨੂੰ ਕਰਾਂਗਾ।
ਹੂੰ
ਵੀ ਇੰਨਾ ਕੁ ਮੈਨੂੰ ਧਮਕਾਇਆ ਡਰਾਇਆ ਗਿਆ ਸੀ ਵੀ ਬਸ ਤੂੰ ਅੱਜ ਹੈਗਾ ਜਾਂ ਕੱਲ੍ਹ ਹੈਗਾ।
ਹੂੰ ਫਿਰ ਜਦੋਂ ਗੁਰੂ ਹਰਸਹਾਏ ਆਏ ਤੇ ਤੁਹਾਡੇ ਪਰਿਵਾਰ ਨੂੰ ਕਿਵੇਂ ਪਤਾ ਲੱਗਾ?
ਜੀ, ਪਰਿਵਾਰ ਨੂੰ ਮੈਂ ਉਹਨਾਂ ਨੂੰ ਕਿਹਾ ਜੀ ਮੈਨੂੰ ਭੁੱਖ ਬਹੁਤ ਲੱਗੀ, ਮੈਂ ਕੁਝ ਖਾਣਾ ਹੈ। ਮੈਂ ਖਾਣ ਦੇ ਬਹਾਨੇ ਮੈਂ ਗਿਆ ਹੋਸਟਲ 'ਚ, ਉੱਥੇ ਉਹ ਮੈਨੂੰ ਕਹਿੰਦੇ ਸੀ ਪੈਟੀ ਖਾ ਲੈ। ਮੈਂ ਕਿਹਾ ਨਹੀਂ ਜੀ, ਪੈਟੀ ਨਹੀਂ ਮੈਂ ਖਾਣੀ। ਮੈਂ ਚਲੋ ਮੈਂ ਕਿਹਾ ਉਹਨੂੰ ਸੈਂਡਵਿਚ ਮੈਂ ਥੋੜ੍ਹਾ ਜਿਹਾ ਕਹਿ ਦਿੱਤਾ, ਉਹ ਸੈਂਡਵਿਚ 2-4 ਮਿੰਟ ਬਣਨ ਲੱਗੇ। ਮਾਮਾ ਜੀ ਮੇਰੇ ਗੁਰੂ ਸਾਹਿਬ ਇੱਥੇ ਆਪਣੇ ਡਾਕਟਰ ਨੇ ਕੁਰਕੇ ਤੋਂ, ਉਹਨਾਂ ਨੂੰ ਮੈਂ ਥੋੜ੍ਹਾ ਹਿੰਟ ਹੈਗਾ ਸੀ ਵੀ ਗੁਰੂ ਸਾਹਿਬ ਮੁੰਡੇ ਨੂੰ ਲੈ ਚੱਕ ਤੇ ਲਿਆ ਰਹੇ ਨੇ ਕਿਸੇ ਵੀ ਜਗ੍ਹਾ 'ਤੇ। ਉਹਨਾਂ ਨੇ ਪਹਿਲੇ ਗੁਰੂ ਸਾਹਿਬ ਖੜ੍ਹੇ ਸੀ, ਉਹਨਾਂ ਨੂੰ ਮੈਂ ਕਿਹਾ ਅਗਰਵਾਲ ਹਸਪੀਟਲ ਕੋਲ ਮਾਮਾ। ਬਸ ਇੰਨੀ ਮੇਰੀ ਹੋਈ ਥੋੜ੍ਹੀ ਜਿਹੀ ਗੱਲ, ਇੰਨੇ 'ਚ 5 ਤੋਂ 7 ਮਿੰਟਾਂ 'ਚ ਮੇਰੀ ਵਾਈਫ ਔਰ ਮਾਮਾ ਪਹੁੰਚੇ। ਇਹ ਫਿਰ ਵਿੱਚੇ ਛੱਡ ਕੇ ਸਾਰਾ ਉਹ ਭੱਜ ਗਏ, ਬੱਸ ਚੜ੍ਹ ਗਏ। ਫਿਰ ਮੇਰੀ ਵਾਈਫ ਨੇ ਉਹਨਾਂ ਨੂੰ ਬੱਸ 'ਚ ਉਤਾਰਿਆ, ਬੱਸ ਰੁਕਾ ਕੇ ਹੱਥ ਜੋੜ ਕੇ ਬੱਸ ਵਾਲੇ ਨੂੰ, ਫਿਰ ਉਹਨਾਂ ਨੂੰ ਉਤਾਰ ਕੇ ਫਿਰ ਅਰੈਸਟ ਕਰਾਇਆ ਜੀ।
ਭੈਣ ਜੀ, ਕੀ ਘਟਨਾ ਵਾਪਰੀ, ਪੂਰੀ ਗੱਲਬਾਤ ਤੁਹਾਡੇ ਕੋਲੋਂ ਵੀ ਜਾਣਨੀ ਚਾਹਾਂਗੇ ਵੀ ਜਿਹੜੇ ਉਹ ਬੰਦੇ ਸੀਗੇ ਤੁਸੀਂ ਉਹਨਾਂ ਨੂੰ ਦੇਖਿਆ?
ਹਾਂਜੀ ਸਰ, ਜਦੋਂ ਅਸੀਂ ਇੱਥੇ ਪਹੁੰਚ ਗਏ ਸੀ, ਮੇਰੇ ਹਸਬੈਂਡ ਨੇ ਜਦੋਂ ਸਾਨੂੰ ਥੋੜ੍ਹੀ ਜਿਹੀ ਹਿੰਟ ਦੇ ਦਿੱਤੀ ਵੀ ਅਸੀਂ ਮੈਨੂੰ ਤਹਿਸੀਲੇ ਲੈ ਕੇ ਆ ਰਹੇ ਹੈ, ਤਾਂ ਅਸੀਂ ਤਹਿਸੀਲੇ ਪਹੁੰਚੇ।
ਹੂੰ
ਪਹਿਲੇ ਅਸੀਂ ਨਵੇਂ ਉੱਥੇ ਪਹੁੰਚੇ, ਉੱਥੋਂ ਇਹ ਪਹਿਲੇ ਆ ਚੁੱਕੇ ਸਦਰ ਪੁਰਾਣੇ ਹੀ। ਫਿਰ ਅਸੀਂ ਉੱਥੋਂ ਪੁੱਛ ਪੜਤਾਲ ਕਰਕੇ ਫਿਰ ਅਸੀਂ ਇੱਧਰ ਪੁਰਾਣੇ ਆ ਗਏ।
ਹੂੰ
ਅਸੀਂ ਇਹਨਾਂ ਨੂੰ ਦੇਖਿਆ, ਦੁਕਾਨ 'ਤੇ ਗਏ ਸੀ, ਇਹਨਾਂ ਦਾ ਸਟਾਮ ਲਿਖਵਾ ਲਿਆ ਸੀ ਔਰ ਸਾਈਨ ਹੀ ਇਕੱਲੇ ਰਹਿ ਗਿਆ ਸੀ।
ਹੂੰ
ਫਿਰ ਸਾਈਨ ਕਰਦਿਆਂ ਅਸੀਂ ਇਹਨਾਂ ਨੂੰ ਮੈਂ ਕੱਢ ਲਿਆ ਦੁਕਾਨ ਤੋਂ ਬਾਹਰ, ਇਹਨਾਂ ਦੇ ਮੈਂ ਕੋਲ ਚਲੀ ਗਈ ਅਤੇ ਇਹਨਾਂ ਨੂੰ ਅਸੀਂ ਬਾਹਰ ਲੈ ਕੇ ਆਏ।
ਹੂੰ
ਇਹ ਮਾਮਾ ਮੇਰੇ ਚਲੇ ਗਏ ਉਹਨਾਂ ਦੇ ਪਿੱਛੇ। ਉਹਨਾਂ ਨੂੰ ਜਦੋਂ ਪਤਾ ਲੱਗ ਗਿਆ ਵੀ ਇਹਨਾਂ ਦੇ ਮਗਰ ਆ ਗਿਆ ਪਰਿਵਾਰ, ਇਹਨਾਂ ਦਾ ਪਹੁੰਚ ਚੁੱਕਿਆ, ਫਿਰ ਅਸੀਂ ਉਹਨਾਂ ਦੇ ਪਿੱਛੇ ਉਹ ਬੱਸ ਚੜ੍ਹ ਗਏ।
ਹੂੰ
ਅਸੀਂ ਇਹਨਾਂ ਨੇ ਸਾਨੂੰ ਦੱਸਤਾ ਸੀ ਵੀ ਗੱਡੀ ਦੀ ਚਾਬੀ ਵੀ ਆਪਣੀ ਉਹਨਾਂ ਕੋਲ ਹੈ, ਗੱਡੀ ਦੇ ਕਾਗਜ਼ ਵੀ ਉਹਨਾਂ ਕੋਲ ਹੈ, ਫੋਨ ਸਿਮ ਉਹਨਾਂ ਕੋਲ ਹੈ ਫੋਨ। ਫਿਰ ਅਸੀਂ ਚਲੇ ਗਏ, ਅਸੀਂ ਗੱਡੀ ਮਗਰ ਲਗਾਈ। ਅਸੀਂ ਗੱਡੀ ਲਗਾ ਕੇ ਅਸੀਂ ਜਾ ਕੇ ਡਰਾਈਵਰ ਨੂੰ ਮੈਂ ਹੱਥ ਜੋੜੇ, ਉਹਦੇ ਅੱਗੇ ਮਿੰਨਤਾਂ ਕੀਤੇ। ਮੈਂ ਕਿਹਾ ਅੰਕਲ ਜੀ, ਸਾਨੂੰ 1 ਮਿੰਟ ਦੇ ਦਿਓ ਬਸ, ਅਸੀਂ ਤੁਹਾਡੇ ਜ਼ਿਆਦਾ ਟਾਈਮ ਨਹੀਂ ਲੈਂਦੇ। ਉਹਨਾਂ ਨੇ ਗੱਡੀ ਰੋਕਤੀ। ਮੈਂ ਫਿਰ ਬੱਸ ਵਿੱਚ ਮੈਂ ਇੱਕ ਪੈਰ ਰੱਖਿਆ, ਉਹਨਾਂ ਦੇ ਰੰਗ ਸਾਰਿਆਂ ਦੇ ਉੱਡ ਗਏ, ਜਿੰਨੇ 5 ਜਣੇ ਹੈਗੇ ਸੀ ਉਹਨਾਂ ਦੇ ਰੰਗ ਉੱਡ ਗਏ। ਉਹਨਾਂ ਨੇ ਜੀ ਸਰ ਨਹੀਂ, ਮੈਂ ਜਾਂਦੀ ਸੀ।
ਤੁਸੀਂ ਉਹਨਾਂ ਨੂੰ ਜਾਣਦੇ ਹੋ ਜਿਹੜੇ ਬੰਦੇ ਸੀ?
ਮੈਂ ਇਹਨਾਂ ਨੂੰ ਮੈਂ ਜਦੋਂ ਇੱਥੇ ਪਹੁੰਚੀ ਨਾ ਤਹਿਸੀਲੇ, ਇਹਨਾਂ ਨੂੰ ਇਹ ਦੁਕਾਨ 'ਤੇ ਗਈ ਸੀ। ਮੈਂ ਇਹਨਾਂ ਨੂੰ ਕਿਹਾ, ਮੈਂ ਕਿ ਬਾਹਰ ਆਇਆ ਤੂੰ ਚੁੱਪ ਕਰਕੇ, ਤੈਨੂੰ ਡਰ ਕਿੰਦਾ ਹੈਗਾ, ਤੂੰ ਬਾਹਰ ਆ, ਤੂੰ ਇੱਥੇ ਮੈਨੂੰ ਬੰਦੇ ਦੱਸ ਦੇ ਇੱਕ ਵਾਰੀ। ਇਹਨੇ ਮੈਨੂੰ ਥੋੜ੍ਹਾ ਇਸ਼ਾਰਾ ਕਰਕੇ ਦੱਸਤਾ, ਕਹਿੰਦਾ ਆਹ ਬੰਦੇ ਹੈਗੇ ਆ। ਇੱਕ ਜਣੇ ਨੂੰ ਮੈਂ ਵੇਖ ਲਿਆ ਬਸ।
ਮੈਂ ਉਹਦੀ ਕੋਟ ਤੇ ਪਛਾਣ ਲਿਆ ਬੱਸ 'ਚ ਜਾ ਕੇ। ਉਹ ਫਿਰ ਸਾਰੇ ਆਪਣੇ ਆਪ ਹੀ ਬੱਸ 'ਚ ਖੜੇ ਹੋ ਗਏ, ਪੰਜੋ ਜਣੇ ਹੈਗੇ ਸੀ, ਪੰਜੋ ਜਣੇ ਖੜੇ ਹੋਏ ਸੀ। ਫਿਰ ਉਹਨਾਂ ਨੇ ਇੱਕ ਜਣੇ ਨੂੰ ਪਕੜਿਆ ਮੈਂ।
ਬੱਸ ਕਿੱਧਰ ਜਾ ਰਹੀ?
ਬੱਸ ਫਰੀਦਕੋਟ ਪਰੇ ਰੋਡ ਚੱਲ ਰਹੀ ਸੀ।
ਅੱਛਾ, ਜਾ ਰਹੀ ਸੀ।
ਗੁਰੂ ਸਾਹਿਬ ਤੋਂ ਨਿਕਲ ਚੁੱਕੀ ਸੀ ਬੱਸ। ਅਸੀਂ ਕਿਲੋਮੀਟਰ ਫੈਕਟਰੀ ਆ, ਅਸੀਂ ਉੱਥੇ ਜਾ ਕੇ ਮੈਂ ਬੱਸ ਰੁਕਵਾ ਲਈ। ਮੈਂ ਫਿਰ ਇੱਕ ਚਾਚਾ ਹੈਗਾ ਜਤਿੰਦਰ ਚਾਚਾ, ਜਿਹਦਾ ਨਾਮ ਮੈਂ ਲੈ ਰਿਹਾ, ਵਿੱਚ ਸਾਡੇ ਪਿੰਡ ਦੇ ਹੀ ਆ ਉਹ, ਤੇ ਫਿਰ ਉਹਨਾਂ ਨੇ ਬਾਂਹ ਪਕੜ ਕੇ ਮੈਂ ਕਿਹਾ, ਤੁਸੀਂ ਇੱਧਰ ਆਓ, ਮੇਰੇ ਜੋ ਵੀ ਗੱਲ ਤੁਸੀਂ ਬਾਹਰ ਆ ਕੇ ਗੱਲ ਕਰੋ। ਉਹਨਾਂ ਨੇ ਮੈਨੂੰ ਧੱਕਾ ਮਾਰਿਆ, ਮੈਂ ਪ੍ਰੈਗਨੈਂਸੀ 'ਚ ਹਾਂ ਤੇ ਮੈਨੂੰ ਉਹਨਾਂ ਨੇ ਧੱਕਾ ਮਾਰਿਆ, ਮੇਰੇ ਪੇਟ ਤੇ ਮਾਰੀ ਆ ਮੁੱਕ। ਫਿਰ ਉਹਨਾਂ ਮੇਰੇ ਵਾਲ ਖੋਲ੍ਹਤੇ। ਮੇਰੇ ਵਾਲ ਖੋਲ੍ਹਣ ਦੇ ਬਾਵਜੂਦ ਫਿਰ ਵੀ ਮੈਂ ਉਹਨਾਂ ਦੀ ਬਾਂਹ ਨਹੀਂ ਇੱਕ ਛੱਡੀ। ਫਿਰ ਮੈਂ ਉਹਨਾਂ ਦੀ ਬਾਂਹ ਨਹੀਂ ਛੱਡੀ। ਮੈਂ ਕਿਹਾ, ਤੁਸੀਂ ਨੀਚੇ ਚੱਲੋ, ਥੱਲੇ ਚੱਲੋ, ਜੋ ਵੀ ਗੱਲ ਹੈ ਨੇੜੇ ਨੀਚੇ ਜਾ ਕੇ ਕਰੋ। ਫਿਰ ਸਾਡੇ ਕੋਲ ਥੋੜ੍ਹੀ ਜਿਹੀ ਵੀਡੀਓ ਵੀ ਬਣੀ ਹੋਈ ਹੈ। ਮੈਂ ਉਹਦੀ ਉਹ ਮੇਰੇ ਵਾਲ ਖੁੱਲ੍ਹੇ ਹੈ, ਮੇਰੀ ਚੁੰਨੀ ਵੀ ਐਵੇਂ ਬਸ ਕਰੀ ਹੋਈ ਹੈ ਥੋੜ੍ਹੀ ਜਿਹੀ ਔਰ ਦੁਪੱਟਾ ਵੀ ਮੇਰਾ। ਫਿਰ ਅਸੀਂ ਉਹਨਾਂ ਨੂੰ ਇੰਨੀ ਗੱਲ ਕਰੀ ਜਾਂਦੇ ਹਾਂ ਵੀ ਤੁਸੀਂ ਜੋ ਵੀ ਗੱਲ ਹੈ ਸਾਡੇ ਨਾਲ ਬੈਠ ਕੇ ਕਰ ਲਓ, ਬੈਠ ਕੇ ਕਰ ਲਓ। ਉਹਨਾਂ 'ਚ ਦੋ ਮੁੰਡੇ ਹੈਗੇ ਸੀ ਜੋ ਮੈਨੂੰ ਕੁੱਦ ਕੁੱਦ ਕੇ ਪੈਣ ਲੱਗੇ। ਮੈਂ ਉਹਨਾਂ ਇੰਨੀ ਗੱਲ ਕੀਤੀ, ਮੈਂ ਕਿਹਾ, ਵੀਰੇ, ਜੇਕਰ ਤੁਸੀਂ ਸੱਚੇ ਹੋਗੇ ਤੁਸੀਂ ਸਾਹਮਣਾ ਕਰਦੇ, ਫਿਰ ਤੁਸੀਂ ਉੱਥੋਂ ਭੱਜ ਕੇ ਕਿਉਂ ਚੱਲੇ ਹੋ? ਫਿਰ ਅਸੀਂ 2-2.5 ਘੰਟੇ ਉੱਥੇ ਰੁਕੇ ਰਹੇ, ਰੁਕੇ ਰਹੇ। ਫਿਰ ਅਸੀਂ ਮੈਂ ਤੇ ਮਾਮਾ ਹੀ ਰਹਿ ਗਏ ਸੀ। ਫਿਰ ਅਸੀਂ ਇਹਨਾਂ ਨੂੰ ਫੋਨ ਕੀਤਾ, ਇਹ ਕਹਿੰਦੇ ਅਸੀਂ ਆ ਜਾਂਦੇ, ਬਸ ਆ ਜਾਂਦੇ। ਫਿਰ ਪਹੁੰਚਦੇ ਪਹੁੰਚਦੇ 2 ਘੰਟੇ ਲੱਗ ਹੀ ਚੁੱਕੇ ਸੀ। ਫਿਰ ਉੱਥੋਂ ਉਸ ਤੋਂ ਬਾਅਦ
ਕਾਫੀ ਮੁੰਡੇ ਸੱਜਣ ਗਏ ਚਲੇ।
ਕਾਫੀ ਮੁੰਡੇ ਸੱਜਣ ਵੀ ਚਲੇ ਗਏ ਸੀ। ਉਹ ਕਹਿੰਦੇ ਸੀ ਵੀ ਆਪਾਂ ਹੁਣ ਕੀ ਕਰੀਏ ਵੀ ਆਪਾਂ, ਮੈਂ ਕਿਹਾ ਸੀ ਆਪਣਾ ਸਮਾਨ ਵੀ ਉਹਨਾਂ ਦੇ ਕੋਲ ਹੈ, ਚਾਬੀ ਵੀ ਗੱਡੀ ਦੀ ਹੈ, ਕਾਗਜ਼ ਵੀ ਗੱਡੀ ਦੇ ਕੋਲੇ ਹੈ। ਫਿਰ ਜਦੋਂ ਉੱਥੇ ਪੁਲਿਸ ਪਹੁੰਚੀ ਪਿੱਛੇ, ਇੱਥੋਂ ਸਟਾਫ ਪਹੁੰਚਿਆ, ਉਹਨਾਂ ਨੇ ਪਹਿਲਾਂ ਤਾਂ ਪਿੱਛੇ ਹਟ ਗਈ। ਫਿਰ ਮੈਂ ਬੋਲਿਆ, ਜਦੋਂ ਉਹ ਬੋਲਦੇ ਸਨ ਥੋੜ੍ਹਾ ਥੋੜ੍ਹਾ, ਫਿਰ ਮੈਂ ਬੋਲੀ, ਮੈਂ ਕਿਹਾ ਸਾਰੇ ਝੂਠ ਬੋਲ ਰਿਹਾ ਸਭ ਕੁਝ। ਮੈਂ ਕਿਹਾ ਸਾਡੀ ਚਾਬੀ ਗੱਡੀ ਦੀ ਲੈ ਕੇ ਇਹਨਾਂ ਕਿਡਨੈਪ ਕੀਤਾ ਹੈ, ਕਾਗਜ਼ ਵਗੈਰਾ ਲੈ ਕੇ ਸਭ ਕੁਝ ਚੱਲਿਆ।
ਪੁਲਿਸ ਨੂੰ ਤੁਸੀਂ ਜਾਣਕਾਰੀ ਨਹੀਂ ਦਿੱਤੀ ਵੀ ਇਹਨਾਂ ਨੇ ਗਲਤ ਐਫੀਡੇਵਿਟ ਕਰਵਾ ਲਿਆ?
ਜੀ, ਦਿੱਤਾ ਹੈ, ਸਭ ਕੁਝ ਦਿੱਤਾ ਹੈ। ਫਿਰ ਉਹਨੇ ਪਹਿਲਾਂ ਸਾਡੀ ਸੁਣ ਰਿਹਾ ਸੀ, ਜਦੋਂ ਮੈਂ ਬੋਲੀ ਫਿਰ ਸਾਡੀ ਉਹਨਾਂ ਨੇ ਮੇਰੀ ਗੱਲ ਸੁਣੀ ਧਿਆਨ ਨਾਲ। ਫਿਰ ਉਹਨਾਂ ਨੇ ਫਿਰ ਚਾਚਾ ਜੀ ਮੇਰੇ ਚਲੇ ਗਏ, ਸੁਖਵਿੰਦਰ ਪਹੁੰਚ ਗਿਆ ਸਾਡੇ ਉੱਥੇ, ਫੈਮਿਲੀ ਸਾਡੀ ਪਹੁੰਚ ਗਈ। ਫਿਰ ਅਸੀਂ ਉੱਥੋਂ ਉਹਨਾਂ ਨੂੰ ਚੁਕਵਾਇਆ, ਫਿਰ ਇੱਥੇ ਥਾਣੇ ਲੈ ਕੇ ਆਏ। ਥਾਣੇ ਤੋਂ ਆ ਕੇ ਹੁਣ ਸਾਨੂੰ ਇੱਥੇ ਇਨਸਾਫ ਦਵਾਇਆ ਜਾਵੇ, ਸਾਨੂੰ ਇਨਸਾਫ ਚਾਹੀਦਾ। ਜੋ ਮੇਰੇ ਹਸਬੈਂਡ ਨੂੰ ਉੱਥੇ ਇਹਨਾਂ ਨੇ ਕੁੱਟਮਾਰ ਰਾਤ ਨੂੰ ਕੀਤੀ ਹੈ ਡਰਿੰਕਸ ਪਵਾ ਕੇ, ਔਰ ਮੇਰੇ ਨਾਲ ਜੋ ਇਹਨਾਂ ਨੇ ਮੇਰੇ ਗਲ ਪੈਣ ਲੱਗੇ ਆ, ਮੇਰੇ ਵਾਲ ਮੇਰਾ ਨਾਮ ਕਿਰਨਾ ਰਾਣੀ ਹੈ।
ਤੁਹਾਡਾ ਕੀ ਨਾਮ ਹੈ ਭੈਣ ਜੀ?
ਸਾਨੂੰ ਇਨਸਾਫ ਚਾਹੀਦਾ ਇਸ ਗੱਲ ਦਾ, ਜੋ ਮੇਰੇ ਨਾਲ ਵੀ ਇਹਨਾਂ ਬੱਸ ਵਿੱਚ ਅਫੜਾ ਦਫੜੀ ਕਰਨ ਲੱਗੇ ਸੀ, ਬਟ ਮੈਂ ਇਹਨਾਂ ਦੀ ਕਰਦੇ ਕਰਦੇ ਮੈਂ ਇਹਨਾਂ ਦੀ ਬਾਂਹ ਨਹੀਂ ਇੱਕ ਛੱਡੀ ਸੀ। ਜਦੋਂ ਮੈਂ ਡਿੱਗਣ ਲੱਗੀ ਪਿੱਛੇ ਨੂੰ, ਉਦੋਂ ਵੀ ਮੈਂ ਇਹਨਾਂ ਦੀ ਬਾਂਹ ਨਹੀਂ ਛੱਡੀ। ਮੈਂ ਕਿਹਾ ਤੁਸੀਂ ਬਾਹਰ ਚੱਲੋ, ਜੋ ਵੀ ਸਾਨੂੰ ਇਹ ਹੈਗਾ ਸੀ ਕਿਤੇ ਭੱਜ ਨਾ ਜਾਏ ਇੱਕ ਅੱਧਾ ਵੀ। ਚਾਬੀ ਇੱਕ ਜਣੇ ਬੰਦੇ ਕੋਲ ਸੀ ਔਰ ਦੂਸਰੇ ਬੰਦੇ ਕੋਲ ਸਾਡੇ ਕਾਗਜ਼ ਹੈਗੇ ਸੀ। ਸਾਨੂੰ ਇਸ ਚੀਜ਼ ਦਾ ਇਨਸਾਫ ਇਸ ਗੱਲ ਦਾ ਚਾਹੀਦਾ।
ਮੇਰਾ ਇੱਕ ਬੇਟਾ ਹੈ ਤੇ ਇੱਕ ਬੇਟੇ ਨੂੰ ਵੀ ਮਾਰਨਾ ਚਾਹੁੰਦੇ ਸੀ।
ਅੱਛਾ।
ਅਸੀਂ 2 ਦਿਨ ਭਾਲ ਭਾਲ ਕੋਈ ਥਾਂ ਨਹੀਂ ਛੱਡੀ, ਕਿਧਰੋਂ ਨਹੀਂ ਪਤਾ ਲੱਗਾ ਸਾਨੂੰ। ਬੜਾ ਔਖਾ ਥੋੜਾ ਜਿਹਾ ਪਤਾ ਲੱਗਾ ਤੇ ਅਸੀਂ ਲੱਭਦੇ ਭਾਲਦੇ ਟੁਰੇ ਗਏ। ਕਿੱਥੇ ਕਦੇ ਰਾਹਾਂ 'ਚ ਡਿੱਗ ਪੈਂਦੇ ਸੀ, ਕਦੇ ਕਿੱਥੇ।
ਕਿੰਨੇ ਦਿਨ ਲੱਭਦੇ ਰਹੇ ਤੁਸੀਂ ਮੁੰਡੇ?
ਅਸੀਂ ਸਾਰਾ ਦਿਨ ਹੀ ਲੱਭੇ ਤੇ ਰਾਤ ਵੀ ਅਸੀਂ ਫੋਨ ਕਰ ਕਰ ਤੇ ਸਾਡਾ ਫੋਨ ਨਹੀਂ ਲੱਗਾ।
ਅੱਛਾ, ਫੋਨ ਇਹਦਾ ਬੰਦ ਸੀਗਾ?
ਫੋਨ ਸੁੱਚ ਆਫ ਆਂਦੇ। ਉਹਦੇ ਬੇਲੀਆਂ ਹੈ ਜਿਨ੍ਹਾਂ ਨੂੰ ਫੋਨ ਕਰਦੀ ਸੀ, ਪੁੱਤਰ ਮੇਰਾ ਕਿੱਥੇ?
ਅੱਗੋਂ ਆਂਦੇ ਮਾਤਾ ਫੋਨ ਬੰਦ ਆਈ ਜਾਂਦਾ ਹੁੰਦਾ। ਸੋਚੋ ਪਾ ਕੇ ਸਾਰੇ ਫੋਨ ਹੁੰਦੇ। ਮੈਂ ਪੁੱਤਰ ਨੂੰ ਲਾਡ ਨਾਲ ਟੋਰਾ ਤੇ ਮੇਰੇ ਪੁੱਤਰ ਦਾ ਹਾਲ ਕੀ ਕਰ ਦਿੱਤਾ ਨੇ। ਕਹਿੰਦੇ ਤੇ ਮੈਂ ਆਪ ਲਿੱਤਰ ਮਾਰਾ ਸੀ, ਮੈਂ ਉਹਨਾਂ ਦੇ ਘਰੇ ਗਈ, ਮੇਰੇ ਪੁੱਤਰ ਕਿੱਥੇ ਗਏ, ਫੋਨ ਨਹੀਂ ਲੱਗਦੇ।
ਅੱਛਾ, ਤੁਹਾਨੂੰ ਉਹਨਾਂ ਦੇ ਘਰ ਦਾ ਪਤਾ ਸੀ?
ਉਹ ਪਿੰਡ 'ਚ ਰਹਿੰਦੇ ਸੀ, ਸਾਂਦੜ ਕੇ ਆਈ ਹੋਈ। ਤੇ ਮੈਂ ਉਹਨਾਂ ਦੇ ਘਰੇ ਗਈ, ਮੈਂ ਮੇਰੇ ਪੁੱਤਰ ਤੇ ਫੋਨ ਨਹੀਂ ਲੱਗਦੇ, ਤੁਹਾਨੂੰ ਪਤਾ ਹੋਵੇ ਤਾਂ ਕਿੱਥੇ ਗਏ। ਅੱਗੋਂ ਹੱਸਦੇ ਆਂਦੇ ਨੇ, ਸਾਨੂੰ ਤਾਂ ਕੋਈ ਨਹੀਂ ਪਤਾ। ਮੈਂ ਤੁਹਾਡੇ ਪੁੱਤਰ ਕਿੱਥੇ ਗਏ ਨੇ? ਆਂਦੇ ਨੇ ਕਿ ਘਰੇ ਗਏ ਨੇ, ਕਦੇ ਆਖਣ ਚੰਡੀਗੜ੍ਹ ਨੇ, ਤੇ ਲੈ ਤੇ ਖੇਤਾਂ 'ਚ ਤੇ ਕਮਾਂਦਾ ਆਪਣੇ ਲਗੇ ਫਿਰੇ ਵਾਹਣਾ ਵਿੱਚ। ਅਸੀਂ ਵੀਡੀਓ ਵੇਖੀ ਤੇ ਮੈਂ ਡਿੱਗ ਪਈ ਉਹ ਤੇਰਾ ਵਿੱਚ ਹੀ।
ਅੱਛਾ, ਫੋਨ ਤੇ ਯਾਰ ਆਪਦਾ ਪੱਖ ਦੇ ਦਿਓ। ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਵੀ ਮਾਮਲਾ ਕੀ ਆ, ਜਿਹੜੇ ਬੰਦੇ ਤੁਹਾਡੇ ਤੇ ਦੋਸ਼ ਲਗਾ ਰਹੇ ਨੇ ਸੁਖਵਿੰਦਰ ਸਿੰਘ ਵਾਲੀ ਧਿਰ, ਇਹ ਕਹਿੰਦੇ ਨੇ ਵੀ
ਬ੍ਰਦਰ ਨੇ ਉਹਨਾਂ ਦੇ ਹਾਂ ਅੰਦਰ ਨੇ ਜਿਹੜੇ, ਤੇ ਉਹ ਇਕੱਠੇ ਹੀ ਆਏ ਆ ਤੇ ਏਦਾਂ ਚੰਡੀਗੜ੍ਹ ਤੋਂ।
ਇਕੱਠੇ ਕਿੱਥੋਂ ਆਏ ਨੇ? ਅੱਛਾ।
ਹਾਂ, ਮੋਹਾਲੀ ਤੋਂ ਆਏ ਆ ਇਕੱਠੇ। ਤੇ ਇਹ ਗੱਡੀ ਦਾ ਰੌਲਾ, ਇਹਦੇ ਕੋਲ ਗੱਡੀ ਹੈਗੀ ਖੋਈ ਹੋਈ ਹੈ ਇੱਕ ਸੱਜਣ ਦੀ। ਉਹ ਗੋਲਡੀ ਦਾ ਡਰਾਈਵਰ ਸੀਗਾ ਵਿਪਨ ਬਿੱਟੂ ਰਾਜ ਜਿੰਦਾ ਨਾਂ ਹੈ।
ਅੱਛਾ।
ਬਿੱਟੂ ਕੁਮਾਰ ਦੱਸਿਆ ਉਹਨਾਂ ਨੇ। ਤੇ ਉਹਦੀ ਗੱਡੀ ਸੀਗੀ ਤੇ ਉਹ ਇਹਨੇ ਸੁਰਿੰਦਰ ਨੇ।
ਕਿੰਨੇ ਖੋਈ ਸੀ ਗੱਡੀ? ਅੱਛਾ।
ਹਾਂ, ਉਹਦੇ ਤੇ ਅੱਗੇ ਕੋਈ ਉਹਦੇ ਨਾਲ ਸੱਜਣ ਹੈਗੇ ਨੇ ਕੋਈ, ਉਹਦਾ ਨਾਂ ਨਹੀਂ ਮੈਨੂੰ ਯਾਦ ਆ ਰਿਹਾ। ਉਹਦੇ ਕੋਲ ਗੱਡੀ, ਇਹਨੇ ਗੱਡੀ ਸਾਈਡ ਤੇ ਕੀਤੀ ਸੀ, ਇਹਨੇ ਕਿਹਾ ਸੀ ਮੈਂ ਗੱਡੀ ਤੁਹਾਨੂੰ ਲਵਾ ਦੇਣਾ, ਚੱਲੋ ਮੇਰੇ ਨਾਲ ਉੱਥੇ ਗੁਰੂ ਸਾਹਿਬ। ਤੇ
ਪਰ ਉਹ ਕਹਿੰਦਾ ਵੀ ਮੇਰਾ ਤਾਂ ਕੋਈ ਉਹਦੇ ਵਿੱਚ ਰੋਲ ਨਹੀਂ, ਮੇਰੇ ਰਿਸ਼ਤੇਦਾਰਾਂ ਦੇ ਪੈਸਿਆਂ ਦਾ ਲੈਣ ਦੇਣ ਸੀਗਾ, ਉਹਨਾਂ ਦੀ ਗੱਡੀ ਨਾਲ ਉਹਨਾਂ ਦਾ ਮਾਮਲਾ ਸੀ ਤੇ ਮੈਨੂੰ ਇਹਨਾਂ ਨੇ ਐਵੇਂ ਹੀ ਉੱਥੋਂ ਕਿਡਨੈਪ ਕੀਤਾ ਤੇ ਮੇਰੀ ਗੱਡੀ ਦਾ ਗਲਤ ਐਫੀਡੇਵਿਟ ਕਰਾਉਂਦੇ ਸੀ।
ਇਹ ਗੱਲ ਸੁਣੋ, ਜਿਹਨੂੰ ਬੰਦੇ ਨੂੰ ਕਿਡਨੈਪ ਕਰਦੇ ਆ ਉਹਨੂੰ ਘਰੇ ਵੀਡੀਓ ਕਾਲ ਲਵਾਉਂਦੇ ਆ? ਘਰੇ ਵੀਡੀਓ ਕਾਲ ਲਾ ਕੇ ਸਾਰਾ ਕੁਝ ਦੱਸਿਆ ਕਿੱਥੇ ਆ ਰਹੇ ਆ, ਕਿੱਥੇ ਆ ਗਏ, ਇਹਦੇ ਚਾਚੇ ਨੂੰ ਪਤਾ, ਸਾਰਿਆਂ ਨੂੰ ਪਤਾ।
ਨਹੀਂ, ਉਹ ਕਹਿੰਦਾ ਮੈਨੂੰ ਇਹਨਾਂ ਨੇ ਧਮਕੀਆਂ ਦਿੱਤੀਆਂ ਨੇ, ਮੇਰੇ ਸਿਰ ਤੇ ਪਿਸਤੌਲ ਰੱਖਿਆ ਇਹਨਾਂ ਨੇ।
ਹਾਂ।
ਠੀਕ ਹੈ, ਤੇ ਕਹਿੰਦਾ ਵੀ ਮੈਂ ਉਹਨਾਂ ਨੂੰ ਇਹ ਗੱਲ ਕਹੀ ਵੀ ਮੈਨੂੰ ਤੁਸੀਂ ਵੀ ਫੋਨ ਤਾਂ ਕਰਨ ਦਿਓ, ਮੇਰੇ ਘਰ ਦੇ ਕਿਵੇਂ ਨਾ ਕਿਵੇਂ ਮਿੰਨਤ ਤਰਲਾ ਕਰਕੇ ਮੈਂ ਇਹਨਾਂ ਨੂੰ ਕਿਹਾ ਵੀ ਫੋਨ ਕਰ ਲੈਣ ਦਿਓ। ਕਹਿੰਦਾ ਫਿਰ ਇਹਨਾਂ ਨੇ ਫੋਨ ਕਰਨ ਦਿੱਤਾ, ਉਹ ਵੀ ਕਹਿੰਦਾ ਮੇਰਾ ਫੋਨ ਤਾਂ ਕਹਿੰਦਾ ਇਹਨਾਂ ਨੇ ਬੰਦ ਕਰਵਾਇਆ ਸੀ।
ਅੱਛਾ, ਤੇ ਗੱਲ ਕਿਵੇਂ ਫਿਰ, ਗੱਲ ਕਿਉਂ ਕਰਾਈ ਕਰੇ?
ਉਹ ਕਹਿੰਦਾ ਇਹਨਾਂ ਨੇ ਆਪਦੇ ਫੋਨ ਤੋਂ ਕਿਸੇ ਤੋਂ ਕਰਵਾਈ।
ਹਾਂ, ਤੇ ਫਿਰ ਜੇ ਕਿਡਨੈਪ ਕੀਤਾ ਹੁੰਦਾ ਬੰਦੇ ਨੂੰ ਕੋਈ ਗੱਲ ਕਰਾਉਂਦਾ? ਜਾਂ ਤਾਂ ਕੋਈ ਫਰੋਤੀ ਲੈਂਦਾ, ਜਾਂ ਬੰਦਾ ਗੱਲ ਕਰਾ ਕੇ ਕਿਹਾ ਇਹਨੇ ਕਰੇ ਮੈਨੂੰ ਇੰਨੇ ਪੈਸੇ ਮੰਗਦੇ ਨੇ। ਇਹ ਸਭ ਐਵੇਂ ਸ਼ੋਸ਼ੇ ਹੈਗੇ ਆ, ਸਿਆਣੇ ਬੰਦੇ ਸਾਰੇ ਹੀ ਆ, ਕੋਈ ਇਹ ਤਾਂ ਹੈ ਨਹੀਂ ਕੋਈ ਨਹੀਂ, ਸਾਰੇ ਰੋਟੀ ਖਾ ਕੇ ਸੌਂਦੇ ਆ। ਐਵੇਂ ਇੱਥੇ ਆ ਕੇ ਚੰਗਾ ਫੈਸਲਾ ਹੋ ਗਿਆ ਵੀ ਹਾਂ ਮੇਰਾ ਲਿਖ ਪੜ੍ਹ ਦੇਣਾ ਮੈਂ, ਤੇ ਮੇਰੇ ਕੋਲ ਲਿਖ ਪੜ੍ਹ ਲੈ ਲਓ, ਮੈਂ ਗੱਡੀ ਆ ਮਹੀਨੇ ਤੱਕ ਟਾਈਮ ਸੀਗਾ ਲਵਾ ਦਿਆਂਗਾ ਤੁਹਾਨੂੰ, ਗੱਡੀ ਮੁੜਾ ਦਿਆਂਗਾ। ਇਹਨੇ 2 ਮਿੰਟਾਂ ਦੇ ਵਿੱਚ ਕੋਈ ਗੇਮ ਹੋਰ ਕਮਾਤੀ, ਕਾਰ ਵਾਲੀ ਹੁੰਦੀ ਆ ਗਈ ਵੀ ਉਹਨਾਂ ਦੂਜੇ ਪਾਸੇ ਲਾ ਤੱਕ ਵੀ ਐਂ ਕਰਦੇ ਐਂ ਕਰਦੇ, ਧੱਕਾ ਜਾਣ ਕੇ ਗਲ ਪੈਂਦੇ ਸੀ ਸਾਡੇ। ਸਾਡੇ ਬੰਦੇ ਸਗੋਂ ਉਹ ਤੋਂ ਸਾਈਡ ਤੇ ਭੱਜੇ ਵੀ ਆਪਾਂ ਗਲ ਨਹੀਂ ਪੈਣਾ ਲੇਡੀਜ਼ ਦੇ। ਇਹ ਹੁਣ ਮੁੱਦਾ ਉਹ ਲੈਂਦੇ ਵੀ ਸਾਡੀ ਲੇਡੀ ਦੀ ਗੱਲ ਪਏ, ਕੋਈ ਕੁਛ ਨਹੀਂ ਹੋਇਆ। ਕੱਲ ਤੇ ਇਹਨਾਂ ਦੱਸਿਆ ਨਹੀਂ ਵੀ ਸਾਡੇ ਲੇਡੀ ਦੀ ਗੱਲ ਪਏ ਆ, ਅੱਜ ਹੀ ਦੱਸਦੇ ਪਏ ਸਾਡੇ ਲੇਡੀ ਦੀ ਗੱਲ ਪਏ ਆ। ਵੀਡੀਓ ਦਿਖਾਈ, ਵੀਡੀਓ ਸਾਰਾ ਕੁਝ ਪਿੱਛੇ ਆ।
ਠੀਕ ਹੈ ਬਾਈ ਜੀ, ਤੁਹਾਡਾ ਪੱਖ ਆ ਗਿਆ। ਤੁਸੀਂ ਇਹ ਕਿਹਾ ਵੀ ਮਤਲਬ ਕਿ ਅਸੀਂ ਇਹਨੂੰ ਕਿਡਨੈਪ ਨਹੀਂ ਕੀਤਾ।
ਹਾਂਜੀ, ਕੋਈ ਕਿਡਨੈਪਿੰਗ ਨਹੀਂ, ਇਹਦੇ ਨਾਲ ਹੀ ਆਏ ਆ, ਗੱਡੀ ਚਲਾ ਕੇ ਲਿਆ। ਹਾਂ, ਗੱਡੀ ਵੀ ਉਹਦੀ ਚ ਆਏ ਆ।
ਅੱਛਾ, ਕਿਹਦੀ ਗੱਡੀ 'ਚ ਆਏ ਨੇ?
ਸੁਰਿੰਦਰ ਦੀ।
ਅੱਛਾ।
ਹਾਂ, ਉਹਦੀ ਗੱਡੀ 'ਚ ਹੀ ਆਏ ਆ, ਕਿਡਨੈਪ ਕੀਤੇ ਉਹਦੀ ਗੱਡੀ ਥੋੜਾ ਲੈ ਕੇ ਆਉਣਾ ਸੀ ਜੇ ਕਿਡਨੈਪ ਕਰਦੇ ਬੰਦੇ।
ਨਹੀਂ, ਤੁਸੀਂ ਐਫੀਡੇਵਿਟ ਕਰਵਾਇਆ ਇੱਥੇ ਆ ਕੇ ਇਹਦੀ ਗੱਡੀ ਦਾ?
ਨਾ ਨਾ, ਕੁਛ ਨਹੀਂ ਹੋਇਆ, ਐਫੀਡੇਵਿਟ ਕੁਛ ਨਹੀਂ ਹੋਇਆ। ਹੋਣਾ ਸੀਗਾ, ਇਹਨੇ ਕਿਹਾ ਸੀ ਮੇਰੇ ਕੋਲ ਲਿਖਤੀ ਲੈ ਲਓ, ਮੈਂ ਦੂਜੀ ਗੱਡੀ ਜਿੰਨੀ ਦੇਰ ਤੁਹਾਨੂੰ ਨਹੀਂ ਦਿੰਦਾ ਉਨੀ ਗੱਡੀ ਮੇਰੀ ਉਹਨਾਂ ਟਾਈਮ ਮੇਰੀ ਗੱਡੀ ਦਾ ਐਫੀਡੇਵਿਟ ਲੈ ਲਓ ਤੁਸੀਂ। ਜਦੋਂ ਲੱਭ ਜੇਗੇ ਮੈਂ ਐਫੀਡੇਵਿਟ ਫਿਰ ਆਪਾਂ ਪਾੜ ਦਿਆਂਗੇ ਅਸੀਂ, ਇਹ ਗੱਲ ਹੋਈ ਸੀ। ਤੇ
ਠੀਕ ਹੈ ਵੀਰ ਜੀ, ਤੁਹਾਡਾ ਪੱਖ ਆ ਗਿਆ, ਤੁਸੀਂ ਆਪਦਾ ਨਾਂ ਦੱਸ ਦਿਓ।
ਠੀਕ ਹੈ ਜੀ, ਸਤਪਾਲ ਹੈ ਜੀ।
ਓਕੇ ਜੀ, ਤੁਹਾਡਾ ਪਿੰਡ ਕਿਹੜਾ?
ਸੋਹਣਾ ਸੰਦਨ।
ਓਕੇ ਜੀ, ਮਿਹਰਬਾਨੀ, thank you.
ਠੀਕ।
ਹਾਂਜੀ, SHO ਸਾਹਿਬ ਬੋਲਦੇ ਜੀ?
ਹਾਂਜੀ ਹਾਂਜੀ।
ਸਰ, ਮੈਂ Live Sach TV ਤੋਂ ਬੋਲਦਾ, ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ ਦਾ ਬ੍ਰਦਰ ਰਾਜ ਸਿੰਘ।
ਹਾਂਜੀ ਹਾਂਜੀ ਬ੍ਰਦਰ।
ਸਰ, ਅਸੀਂ ਨਾ ਕੱਲ ਇੱਕ ਖਬਰ ਕੀਤੀ ਸੀਗੀ, ਸੋਹਣੇ ਸੰਦੜ ਦੇ ਬੰਦੇ ਸੀਗੇ ਤੇ ਉਹਨਾਂ ਦੀ ਕਿਡਨੈਪ ਕੀਤਾ ਸੀਗਾ ਮੁੰਡੇ ਨੂੰ।
ਹੂੰ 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 ਹੂੰ।
ਤੇ ਉਸ ਮਾਮਲੇ ਵਿੱਚ ਕੀ ਕਾਰਵਾਈ ਕੀਤੀ ਤੁਸੀਂ ਜੀ? ਹੈਲੋ।
ਉਹਦੇ ਵਿੱਚ ਨਾ ਜਿਹੜਾ ਹੈਗਾ ਸੀਗਾ ਕਿਡਨੈਪਿੰਗ ਦਾ ਜਿਹੜਾ ਮਾਮਲਾ ਸੀਗਾ, ਉਹ ਮੋਹਾਲੀ ਦਾ ਸੀਗਾ, ਮੋਹਾਲੀ ਦਾ।
ਜੀ।
ਅਸੀਂ ਉਹਨਾਂ ਨੂੰ ਪੁੱਛਿਆ ਸੀਗਾ ਵੀ ਤੁਸੀਂ ਕੋਈ FIR ਜਾਂ ਕੋਈ ਤੁਹਾਨੂੰ ਲੋੜ ਹੈਗੀ, ਉਹ ਕਹਿੰਦੇ ਨਹੀਂ ਸਾਡੇ ਕੋਲੇ ਨਹੀਂ। ਇਹ ਸਾਰਾ ਹੈਗਾ ਮੋਹਾਲੀ ਦਾ ਸੀਗਾ।
ਅੱਛਾ ਜੀ।
ਕੂਆ ਬੰਦਾ ਉੱਥੋਂ ਦਾ। ਹਾਂ, ਅਸੀਂ ਤੇ ਇਹਨਾਂ ਦੀ ਜਿਹੜੀ ਕੋਈ ਇੱਥੇ ਤੂੰ ਤੂੰ ਮੈਂ ਮੈਂ ਇਹ ਹੋਈ ਆ, ਉਹਦੇ ਸੰਬੰਧੀ ਅਸੀਂ ਇਹਨਾਂ ਦੀ ਜਿਹੜੀ ਹੈਗੀ ਆ ਉਹ ਰੋਕੂ ਕਾਰਵਾਈ ਕੀਤੀ ਆ ਪੰਜਾਬੀ 107 105 CRP ਤੇ ਅਸੀਂ ਇਹਨਾਂ ਦੇ ਕਲੰਦਰੇ ਜਿਹੜੇ ਹੈਗੇ ਆ ਉਹ ਇਹਨਾਂ ਦੇ ਪੇਸ਼ ਕੀਤੇ ਆ, ਜ਼ਮਾਨਤ ਪਰ ਰਿਹਾ ਕੀਤੇ ਅਸੀਂ ਇਹਨਾਂ ਨੂੰ।
ਅੱਛਾ ਜੀ।
ਹੂੰ।
ਠੀਕ ਹੈ ਜੀ। ਠੀਕ ਹੈ SHO ਸਾਹਿਬ, ਅਸੀਂ ਨਾ ਤੁਹਾਡਾ ਵਰਸ਼ਨ ਲਾਵਾਂਗੇ ਖਬਰ ਦੇ ਵਿੱਚ ਜੀ।
ਹਾਂਜੀ।
ਇਹ ਤੁਹਾਡਾ ਵਰਸ਼ਨ ਖਬਰ ਦੇ ਵਿੱਚ ਲਾਵਾਂਗੇ ਜੀ।
ਹਾਂਜੀ ਹਾਂਜੀ, ਉਹ ਜਿਹੜਾ ਹੈਗਾ ਸੀਗਾ ਵਕੂਆ ਉਹ ਚੰਡੀਗੜ੍ਹ ਮੋਹਾਲੀ ਦਾ ਬੰਦਾ, ਮੋਹਾਲੀ ਦਾ, ਸੌਰੀ ਚੰਡੀਗੜ੍ਹ ਦਾ ਨਹੀਂ ਮੋਹਾਲੀ ਦਾ।
ਅੱਛਾ, ਮੋਹਾਲੀ ਦਾ।
ਹੂੰ, ਉੱਥੋਂ ਹੋਇਆ ਹੋਇਆ ਸੀ ਉਹ ਕਹਿੰਦੇ।
ਅੱਛਾ ਜੀ।
ਹਾਂ, ਸਾਡੇ ਕੋਲੇ ਤਾਂ ਬਾਕੀ ਇਹੋ ਜਿਹੀ ਗੱਲ ਕੋਈ ਸਾਹਮਣੇ ਤਾਂ ਨਹੀਂ ਆਈਗੀ।
ਅੱਛਾ ਜੀ, ਕਿਡਨੈਪਿੰਗ ਵਾਲੀ।
ਹੂੰ।
ਠੀਕ ਹੈ। ਠੀਕ ਹੈ SHO ਸਾਹਿਬ, ਧੰਨਵਾਦ ਜੀ ਤੁਹਾਡਾ।